ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਕਾਟਨ ਦੇ ਵਿੱਚ ਆਪਾਂ ਸਿੰਗਲ ਸਿੰਗਲ ਸੂਟ ਲੈ ਕੇ ਆਨੇ ਆ ਜੀ। ਤੇ ਜਿਵੇਂ ਆਪਾਂ ਵੀਡੀਓ ਪਾਉਂਦੇ ਆ, ਉਹਦੇ ਵਿੱਚ ਤੇ ਆਪਣਾ ਸਿੰਗਲ ਸੂਟ ਰਹਿ ਜਾਂਦਾ ਜਾਂ ਦੋ ਸੂਟ ਹੈ, ਉਹ ਆਪਾਂ ਕਾਫੀ ਜ਼ਿਆਦਾ ਲੈਸ ਦੇ ਵਿੱਚ ਹੁਣ ਤੁਹਾਨੂੰ ਦਵਾਂਗੇ ਸੂਟ, ਕਿਉਂਕਿ ਉਹਨਾਂ ਵਿੱਚ ਜ਼ਿਆਦਾ ਕਲਰ ਆਪਸ਼ਨ ਨਹੀਂ ਹੈਗੀ ਤੇ ਕਾਟਨ ਦੇ ਸੂਟ ਹੋਣਗੇ ਵਿਦਆਊਟ ਲਾਈਨਿੰਗ ਬਣਨ ਵਾਲੇ। ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਨੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੈ। ਪੇਮੈਂਟ ਤੁਸੀਂ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਆ, ਅਲੱਗ ਤੋਂ ਹੋਣਗੇ, ਵਿੱਚ ਇਨਕਲੂਡ ਨਹੀਂ ਹੈਗੇ ਕੋਰੀਅਰ ਚਾਰਜਿਸ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਵਾਉਣੀ ਪੈਣੀ ਹੈ ਜੀ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਇੱਕ ਗੱਲ ਮੈਂ ਹੋਰ ਕਹਿਣੀ ਸੀਗੀ, ਅੱਜ ਕੱਲ ਕਾਫੀ ਦਿਨਾਂ ਤੋਂ ਜਿਹੜੀ ਵੀਡੀਓ ਮੇਰੀ ਕਾਫੀ ਸਭ ਨੂੰ ਆ ਰਹੀ ਹੈ ਪ੍ਰੋਬਲਮ ਜੀ, ਇੰਗਲਿਸ਼ ਦੇ ਵਿੱਚ ਆਟੋਮੈਟਿਕਲੀ ਡਬਿੰਗ ਹੋ ਕੇ ਇੰਗਲਿਸ਼ ਦੇ ਵਿੱਚ ਚੱਲ ਰਹੀ ਹੈ ਵੀਡੀਓ। ਉਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਉਹ ਪਿੱਛੇ ਤੋਂ ਹੀ ਇੰਗਲਿਸ਼ ਦੇ ਵਿੱਚ ਵੀਡੀਓ ਚੱਲ ਰਹੀ ਹੈ। ਉਹ ਆਪਣੇ ਆਪ ਜਦੋਂ YouTube ਵਾਲਿਆਂ ਨੇ ਕਰਨੀ ਆ, ਉਹ ਆਪਣੇ ਆਪ ਕਰ ਦੇਣਗੇ। ਪਰ ਜਦੋਂ ਤੁਸੀਂ ਵੀਡੀਓ ਦੇਖਦੇ ਹੋ, ਜਿਹੜੀ ਵੀਡੀਓ ਤੁਸੀਂ ਸ਼ੁਰੂ ਕਰਦੇ ਹੋ, ਜਦੋਂ ਵੀਡੀਓ ਤੁਸੀਂ ਚਲਾ ਲਈ ਤਾਂ ਉੱਪਰ ਆਪਸ਼ਨ ਆਉਂਦੀ ਹੈ ਜੀ ਸੈਟਿੰਗ ਦੀ। ਸੈਟਿੰਗ 'ਚ ਜਾ ਕੇ ਤੁਸੀਂ ਆਪਣੇ ਆਪ ਆਪਣੀ ਵੀਡੀਓ ਨੂੰ ਆਟੋ ਓਰੀਜਨਲ ਪੰਜਾਬੀ ਦੇ ਵਿੱਚ ਕਰਕੇ ਦੇਖ ਸਕਦੇ ਹੋ, ਕਿਉਂਕਿ ਇਹਦੇ ਵਿੱਚ ਸਾਡੀ ਕੋਈ ਵੀ ਉਹ ਨਹੀਂ ਹੈਗਾ। ਪਿੱਛੇ ਤੋਂ YouTube ਵਾਲਿਆਂ ਨੇ ਹੀ ਆਪਣੇ ਆਪ ਇੰਗਲਿਸ਼ ਲੈਂਗੁਏਜ ਕਰਕੇ ਚਲਾ ਦਿੰਦੇ ਆ ਉਹ, ਕਿਉਂਕਿ ਮੈਂ ਵੀਡੀਓ ਪੰਜਾਬੀ 'ਚ ਹੀ ਬਣਾਈ ਵੀ ਹੁੰਦੀ ਆ, ਇਸ ਕਰਕੇ ਤੁਸੀਂ ਆਪ ਪੰਜਾਬੀ ਕਰਕੇ ਉਹਨੂੰ ਦੇਖ ਸਕਦੇ ਹੋ। ਪਲੀਜ਼, ਜਿੰਨੇ ਦਿਨ ਦਿੱਕਤ ਹੈ, ਤੁਹਾਨੂੰ ਵੀ ਔਖਾ ਹੋ ਰਿਹਾ ਤੇ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਤੇ ਪਲੀਜ਼ ਕੋਆਪਰੇਟ ਕਰਿਓ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਯੈਲੋ ਕਲਰ ਦੇ ਵਿੱਚ ਸੂਟ ਹੈ ਜੀ, ਕਾਟਨ ਦਾ ਸੂਟ ਹੈ। ਕਿਸੇ ਸੂਟ ਨੂੰ ਅੱਜ ਜਿੰਨੇ ਸੂਟ ਦਿਖਾਵਾਂਗੇ, ਲਾਈਨਿੰਗ ਦੀ ਲੋੜ ਨਹੀਂ ਹੈਗੀ ਜੀ ਸੂਟਾਂ ਨੂੰ। ਤੇ ਬੜੀ ਪਿਆਰੀ ਅੰਗਰਖਾ ਸਟਾਈਲ ਦੇ ਵਿੱਚ ਨੈਕ ਬਣੀ ਹੈ, ਬਹੁਤ ਸੋਹਣਾ ਹੈਂਡ ਵਰਕ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ। ਕੋਈ ਕਾਟਨ ਬਹੁਤ ਜ਼ਿਆਦਾ ਫਾਈਨ ਹੈ ਜੀ, ਬਹੁਤ ਸੌਫਟ ਕਾਟਨ ਹੈ ਇਹ। ਜਿਨ੍ਹਾਂ ਨੂੰ ਵੈਸੇ ਤਾਂ ਅੰਗਰਖਾ ਸਟਾਈਲ 'ਚ ਬਹੁਤ ਸੋਹਣਾ ਨੈਕ ਬਣਿਆ, ਜੇ ਤੁਸੀਂ ਇਹ ਡੋਰੀ ਨਹੀਂ ਵੀ ਰੱਖਣੀ ਤਾਂ ਇੱਥੋਂ ਤੁਸੀਂ ਰਿਮੂਵ ਕਰ ਸਕਦੇ ਹੋ ਜੀ ਇਹਨੂੰ।
ਬਹੁਤ ਪਿਆਰਾ ਤੇ ਬਰੀਕ ਘੇਰੇ ਤੇ ਵੀ ਬਹੁਤ ਸੋਹਣੀ ਬਰੀਕ ਲੇਸ ਦਿੱਤੀ ਹੋਈ ਹੈ। ਬਾਜੂ ਦੇ ਲਈ ਵੀ ਸਾਈਡਾਂ ਤੇ ਲੇਸ ਦਿੱਤੀ ਹੋਈ ਹੈ ਤੇ ਨਾਲ ਮੈਚਿੰਗ ਬਾਟਮ ਹੈ ਤੇ ਮਲਮਲ ਕਾਟਨ ਦਾ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ। ਬਹੁਤ ਸੋਹਣੀ ਲੇਸ ਦੀ ਫਿਨਿਸ਼ਿੰਗ ਹੈ, ਬਰੀਕ ਕਰੋਸ਼ੀਆ ਲੇਸ ਲੱਗੀ ਹੈ। ਇਹ ਲੁੱਕ ਆ ਜਾਣੀ, ਪੂਰੇ 2.5 ਮੀਟਰ ਦਾ ਦੁਪੱਟਾ, ਬਹੁਤ ਫਾਈਨ ਕੁਆਲਿਟੀ ਦੇ ਵਿੱਚ ਸੂਟ ਹੈ ਜੀ, ਪਿਓਰ ਕਾਟਨ ਦੇ ਵਿੱਚ। 1800 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 1800 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਇਹ ਸਿੰਗਲ ਹੀ ਹੈ ਸੂਟ, ਕੋਈ ਕਲਰ ਆਪਸ਼ਨ ਨਹੀਂ, ਇਸ ਕਰਕੇ ਕਾਫੀ ਲੈਸ ਦੇ ਵਿੱਚ ਤੁਹਾਨੂੰ ਸੂਟ ਮਿਲ ਰਿਹਾ। ਨੈਕਸਟ ਆ ਗਿਆ, ਬਹੁਤ ਪਿਆਰਾ ਕਰੀਮ ਰੰਗ ਦੇ ਵਿੱਚ ਹੈ। ਇਹ ਵੀ ਅੰਗਰਖਾ ਸਟਾਈਲ ਦੇ ਵਿੱਚ ਬਣਿਆ, ਅੰਗਰਖਾ ਸਟਾਈਲ ਦੇ ਵਿੱਚ ਹੈ। ਨੈਕ ਤੇ ਬਹੁਤ ਸੋਹਣਾ ਸਾਰਾ ਹੈਂਡ ਵਰਕ, ਲੇਸਿਸ ਦੀ ਡਿਜ਼ਾਈਨਿੰਗ, ਬਹੁਤ ਪਿਆਰਾ ਨੈਕ ਰੈਡੀ ਹੋਇਆ। ਕੁਝ ਵੀ ਕਰਨ ਦੀ ਲੋੜ ਨਹੀਂ ਇਹ ਸੂਟ ਨੂੰ, ਬਸ ਸਟਿਚ ਕਰਾ ਕੇ ਤੁਸੀਂ ਵੀਅਰ ਕਰਨਾ, ਕੋਈ ਪਾਈਪਿੰਗ ਦੀ ਲੋੜ ਨਹੀਂ, ਕੁਝ ਵੀ। ਨੈਕ ਬਣਿਆ, ਬਾਜੂ ਦੇ ਲਈ ਲੇਸ ਸਾਈਡ ਤੇ ਦਿੱਤੀ ਹੋਈ ਹੈ। ਇਹ ਹੈਗੀ ਹੈ ਪ੍ਰਿੰਟਿੰਗ ਪਿਓਰ ਕਾਟਨ ਦੇ ਵਿੱਚ, ਘੇਰੇ ਤੇ ਵੀ ਬਰੀਕ ਲੇਸ ਲੱਗੀ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ। ਇਹ ਲੁੱਕ ਆ ਜਾਣੀ ਹੈ ਤੇ ਨਾਲ ਮੈਚਿੰਗ ਬਾਟਮ ਹੈ, ਮੈਚਿੰਗ ਬਾਟਮ ਰਹੂਗੀ ਤੇ ਪਿਓਰ ਕਾਟਨ ਦੇ ਵਿੱਚ, ਮਲਮਲ ਕਾਟਨ ਦੇ ਵਿੱਚ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਦੇਖੋ, ਇਹ ਲੁੱਕ ਆ ਜਾਣੀ, ਪੂਰਾ 2.5 ਮੀਟਰ ਦਾ ਦੁਪੱਟਾ। ਬਹੁਤ ਪਿਆਰਾ ਸੂਟ ਹੈ, ਪੂਰੇ ਸਰਦਾਰੀ ਸੂਟ ਹੋਣਗੇ। 1900 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਅੱਜ ਲੈਸ ਤੇ ਹੈ ਜੀ ਇਹ ਵਾਲੇ ਸੂਟ, ਕੋਈ ਕਲਰ ਆਪਸ਼ਨ ਨਹੀਂ ਹੈਗੀ। 1900 ਪ੍ਰਾਈਸ ਹੈ, 1900 ਪ੍ਰਾਈਸ ਦੇ ਨਾਲ। ਇਹ ਵੀ ਸਿੰਗਲ ਹੈ ਸੂਟ। ਨੈਕਸਟ ਆ ਗਿਆ, ਗ੍ਰੇ ਕਲਰ ਦੇ ਵਿੱਚ ਹੈ, ਜੈਵੀਜੇ ਬ੍ਰਾਂਡ ਦਾ ਸੂਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਬਹੁਤ ਸੋਹਣਾ ਜੈਪੁਰੀ ਪ੍ਰਿੰਟ ਦੇ ਵਿੱਚ ਹੈ। ਇਹ ਲੁੱਕ ਆ ਗਈ, ਦੇਖੋ ਨੈਕ ਤੇ ਬੜਾ ਪਿਆਰਾ। ਇਹ ਪੱਟੀ, ਇਹਨੂੰ ਆਪਾਂ ਉੱਪਰ ਨੀਚੇ ਕਰ ਸਕਦੇ ਹਾਂ ਆਪਣੀ ਲੈਂਥ ਦੇ ਅਕੋਰਡਿੰਗ। ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਘੇਰੇ ਤੇ ਬਹੁਤ ਸੋਹਣਾ ਵਰਕ ਘੇਰੇ ਤੇ ਹੈ। ਇਹ ਬਾਜੂ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ, ਇਹ ਬਾਜੂ ਤੇ ਯੂਜ਼ ਕਰਾਂਗੇ। ਪਿਓਰ ਕਾਟਨ ਦੀ ਬਾਟਮ ਹੈ, ਬਾਟਮ ਤੇ ਵੀ ਵਰਕ ਹੈ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਰੱਖਣਾ ਬਾਟਮ ਜਾਂ ਰਿਮੂਵ ਕਰਨਾ। ਤੇ ਨਾਲ ਕੋਟੇ ਦਾ ਬਿਲਕੁਲ ਸੌਫਟ ਦੇ ਵਿੱਚ ਦੁਪੱਟਾ ਰਹੂਗਾ। ਬਹੁਤ ਸੌਫਟ ਦੇ ਵਿੱਚ ਕੋਟੇ ਦਾ ਦੁਪੱਟਾ, ਫੋਰ ਸਾਈਡ ਕੱਟ ਵਰਕ ਹੈ, ਵਿੱਚ ਬੂਟੀ ਹੈ ਸਾਰੇ ਦੁਪੱਟੇ ਦੇ ਵਿੱਚ। ਬਹੁਤ ਹੀ ਜ਼ਿਆਦਾ ਸੌਫਟ ਦੇ ਵਿੱਚ ਹੈ, ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ।
2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ, 2000 ਪ੍ਰਾਈਸ ਹੈ ਜੀ ਇਹਦਾ। ਇਹ ਲੁੱਕ ਆ ਜਾਣੀ ਹੈ। ਬਹੁਤ ਪਿਆਰਾ ਸੂਟ ਹੈ, ਪਿਓਰ ਕਾਟਨ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ। ਜੈਵੀਜੇ ਬ੍ਰਾਂਡ ਦਾ ਸੂਟ ਹੈ, 2000 ਪ੍ਰਾਈਸ ਦੇ ਨਾਲ। ਕੋਈ ਕਲਰ ਆਪਸ਼ਨ ਨਹੀਂ ਹੈਗੀ ਇਹਨਾਂ ਦੇ ਵਿੱਚ। ਨੈਕਸਟ ਸੂਟ ਆ ਗਿਆ, ਖੋਜ ਕਲਾ ਬ੍ਰਾਂਡ ਦਾ ਸੂਟ ਹੈ ਜੀ ਇਹ। ਇਹ ਵੀ ਵਿਦਆਊਟ ਲਾਈਨਿੰਗ ਬਣਨਾ। 3 ਮੀਟਰ ਦੀ ਸ਼ਰਟ ਹੈ, ਕਿਉਂਕਿ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਬਾਜੂ ਦਾ ਕੱਪੜਾ ਦਿੱਤਾ ਹੋਇਆ ਸਾਈਡ ਤੇ, ਜਿੰਨੀ ਮਰਜ਼ੀ ਲੈਂਥ ਦੀ ਤੁਸੀਂ ਬਾਜੂ ਬਣਾ ਸਕਦੇ ਹੋ। ਤੇ ਨੈਕ ਤੇ ਦੇਖ ਸਕਦੇ ਹੋ, ਸਾਰਾ ਹੈਂਡ ਵਰਕ ਕੀਤਾ ਹੋਇਆ। ਨੈਕ ਬੜਾ ਪਿਆਰਾ ਰੈਡੀ ਹੋਇਆ। ਖੋਜ ਕਲਾ ਬ੍ਰਾਂਡ ਦਾ ਸੂਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ ਤੇ ਨਾਲ ਪਲੇਨ ਬਾਟਮ ਹੈ ਜੀ ਗ੍ਰੇ ਕਲਰ ਦੀ ਤੇ ਨਾਲ ਕਰੀਮ ਵਾਈਟ ਰੰਗ ਦਾ ਦੁਪੱਟਾ ਮਲਮਲ ਕਾਟਨ ਦਾ। ਪੱਲਿਆਂ ਤੇ ਦੇਖੋ ਦੁਪੱਟੇ ਦੇ ਕਿੰਨਾ ਪਿਆਰਾ ਵਰਕ ਹੈ। ਦੋਨੋਂ ਸਾਈਡ ਪੱਲਿਆਂ ਤੇ ਸੂਟ ਨਾਲ ਦੀ ਪੱਟੀ, ਨਾਲ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਦੋਨਾਂ ਪੱਲਿਆਂ ਤੇ ਬਹੁਤ ਪਿਆਰਾ ਵਰਕ ਕੀਤਾ ਹੋਇਆ। ਖੋਜ ਕਲਾ ਬ੍ਰਾਂਡ ਦਾ ਸੂਟ ਹੈ ਇਹ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਕਿੰਨਾ ਪਿਆਰਾ ਸੂਟ ਹੈ। 2080 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2080 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਵੀ ਲੈਸ ਤੇ ਹੈ ਜੀ, ਕੋਈ ਕਲਰ ਆਪਸ਼ਨ ਨਹੀਂ ਹੈਗੀ ਇਹਦੇ ਵਿੱਚ। ਕਾਫੀ ਆਫ ਤੇ ਆਪਾਂ ਸੂਟ ਲਗਾਇਆ 2080 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਗ੍ਰੀਨ ਜਿਹੇ ਕਲਰ ਦੇ ਵਿੱਚ ਹੈ। ਗ੍ਰੀਨ ਰੰਗ ਦੇ ਵਿੱਚ ਹੈ, ਬਹੁਤ ਪਿਆਰਾ ਪਿਓਰ ਕਾਟਨ ਦੇ ਵਿੱਚ ਹੈ। ਬਲੌਕ ਪ੍ਰਿੰਟਿੰਗ ਹੋਈ ਹੈ ਸੂਟ ਤੇ। ਫਰੰਟ ਬੈਕ ਸੇਮ ਸਾਰੇ ਤੇ ਬਲੌਕ ਪ੍ਰਿੰਟਿੰਗ ਹੈ ਜੀ। ਦੇਖੋ, ਫਰੰਟ ਤੇ ਵੀ ਹੈ ਸੇਮ ਡਿਜ਼ਾਈਨਿੰਗ ਜਿਹੜੀ ਫਰੰਟ ਤੇ ਹੈ। ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੋਇਆ ਤੇ ਬੈਕ ਤੇ ਵੀ ਸੇਮ ਹੈ। ਜਿਹੜੀ ਮਰਜ਼ੀ ਸਾਈਡ ਤੁਸੀਂ ਫਰੰਟ ਬਣਾ ਲਓ, ਜਿਹੜੀ ਮਰਜ਼ੀ ਸਾਈਡ ਤੁਸੀਂ ਬੈਕ ਬਣਾ ਸਕਦੇ ਹੋ। ਬੈਕ ਤੇ ਸੇਮ, ਦੋਨੋਂ ਸਾਈਡ ਸੇਮ ਡਿਜ਼ਾਈਨਿੰਗ ਹੈ। ਸਾਈਡ ਤੇ ਸਲੀਵਸ ਆ ਜਾਣੀਆਂ, ਸਾਈਡ ਤੇ ਸਲੀਵਸ ਆ ਜਾਣੀਆਂ। ਇਹ ਸ਼ਰਟ ਆ ਗਈ, ਬਹੁਤ ਸੋਹਣਾ ਗ੍ਰੀਨ ਜਿਹਾ ਕਲਰ ਹੈ, ਨਾਲ ਪਿਓਰ ਕਾਟਨ ਦੀ ਬਾਟਮ ਰਹੂਗੀ ਨਾਲ ਤੇ ਨਾਲ ਟੈਬੀ ਦਾ ਦੁਪੱਟਾ ਰਹਿਣਾ ਪੂਰਾ 2.5 ਮੀਟਰ ਦਾ। ਦੁਪੱਟੇ ਦੇ ਵੀ ਪੱਲਿਆਂ ਤੇ ਵਰਕ ਹੈ, ਜਿਹੜਾ ਘੇਰੇ ਤੇ ਦੁਪੱਟੇ ਦੇ ਦੋਨੋਂ ਪੱਲਿਆਂ ਤੇ, ਵਿੱਚ ਸਾਰੀ ਬਲੌਕ ਪ੍ਰਿੰਟਿੰਗ ਹੈ ਤੇ ਫੋਰ ਸਾਈਡ ਲੇਸ ਲਗਾ ਕੇ ਫਿਨਿਸ਼ਿੰਗ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਵੀ ਸਿੰਗਲ ਹੈ, ਕੋਈ ਕਲਰ ਆਪਸ਼ਨ ਨਹੀਂ ਹੈਗੀ, 2500 ਪ੍ਰਾਈਸ ਦੇ ਨਾਲ।
ਨੈਕਸਟ ਆ ਗਿਆ, ਇਹ ਸਾਰੇ ਸਿੰਗਲ ਸਿੰਗਲ ਸੂਟ ਹੈ। ਕਾਫੀ ਜ਼ਿਆਦਾ ਤੁਹਾਨੂੰ ਅੱਜ ਇਹਨਾਂ ਵਿੱਚ ਬੈਨੀਫਿਟ ਹੈ ਜਦੋਂ ਤੁਸੀਂ ਇਹ ਸੂਟ ਲਓਗੇ। ਵਾਈਟ ਕਲਰ ਦੇ ਵਿੱਚ ਹੈ ਜੀ ਸੂਟ। ਇਹ ਲੁੱਕ ਆ ਜਾਣੀ ਹੈ। ਬਹੁਤ ਪਿਆਰਾ ਵੀ ਬਲੌਕ ਪ੍ਰਿੰਟਿੰਗ ਦੇ ਵਿੱਚ ਹੈ, ਕੋਟੇ ਦੀ ਸ਼ਰਟ ਹੈ। ਇਹ ਸ਼ਰਟ ਨੂੰ ਲਾਈਨਿੰਗ ਲੱਗੂਗੀ ਕੱਲੀ ਨੂੰ। ਜੇ ਤੁਸੀਂ ਅੰਡਰ ਸ਼ਰਟ ਵਗੈਰਾ ਪਾਉਂਦੇ ਹੋ ਤਾਂ ਲਾਈਨਿੰਗ ਦੀ ਨੀਡ ਨਹੀਂ ਹੈਗੀ। ਇਹ ਦੇਖੋ, ਬਹੁਤ ਪਿਆਰੀ ਲੇਸ ਦੀ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਹੈ, ਸਾਰੀ ਬਲੌਕ ਪ੍ਰਿੰਟਿੰਗ ਹੈ। ਵੀ 3 ਮੀਟਰ ਦੀ ਹੈ ਸ਼ਰਟ, ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਫਰੰਟ ਆ ਗਿਆ ਸ਼ਰਟ ਦਾ, ਘੇਰੇ ਤੇ ਦੇਖੋ ਕਿੰਨੀ ਪਿਆਰੀ ਲੇਸ ਲੱਗੀ ਹੈ। ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ, ਇਹ ਬਾਜੂ ਤੇ ਲੇਸ ਆ ਜਾਣੀ, ਬਲੌਕ ਪ੍ਰਿੰਟਿੰਗ ਹੋਈ ਹੈ। ਬੜਾ ਪਿਆਰਾ ਵਾਈਟ ਕਲਰ ਦੇ ਵਿੱਚ ਸੂਟ ਹੈ ਤੇ ਨਾਲ ਪ੍ਰਿੰਟ ਬਾਟਮ ਹੈ ਜੀ ਤੇ ਪਿਓਰ ਦਾ ਦੁਪੱਟਾ ਇਹਦੇ ਨਾਲ, ਪਿਓਰ ਦਾ ਦੁਪੱਟਾ। ਤੇ ਫੋਰ ਸਾਈਡ ਦੇਖੋ ਉਵੇਂ ਹੀ ਲੇਸ, ਤੇ ਇਹ ਦੇਖੋ ਚੌੜੀ ਵਾਲੀ ਲੇਸ ਵੀ ਲੱਗੀ ਹੈ ਤੇ ਫੋਰ ਸਾਈਡਾਂ ਤੇ ਵੀ ਲੇਸ ਲੱਗੀ ਹੈ। ਪਿਓਰ ਦਾ ਦੁਪੱਟਾ ਨਾਲ ਬਹੁਤ ਪਿਆਰਾ ਸੂਟ ਹੈ ਵੀ, ਜਦੋਂ ਬਣ ਕੇ ਬਹੁਤ ਪਿਆਰੀ ਲੁੱਕ ਆਣੀ ਹੈ ਵਾਲੇ ਸੂਟ ਦੀ ਵੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2400 ਪ੍ਰਾਈਸ ਹੈ ਜੀ, 2400 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਆਪਣਾ ਸਿੰਗਲ। ਨੈਕਸਟ ਸੂਟ ਆ ਗਿਆ, ਸਾਰੇ ਸਿੰਗਲ ਸਿੰਗਲ ਸੂਟ ਹੈ, ਪਿਓਰ ਕਾਟਨ ਦੇ ਵਿੱਚ ਹੀ ਹੈ ਜੀ ਇਹ ਵੀ ਮੈਚਿੰਗ ਸੂਟ। ਨੈਕ ਤੇ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੋਈ ਹੈ। ਇਹ ਸੂਟ ਨੂੰ ਵੀ ਕੁਝ ਵੀ ਕਰਨ ਦੀ ਲੋੜ ਨਹੀਂ, ਪ੍ਰੋਪਰ ਡਿਜ਼ਾਈਨਿੰਗ ਸਾਰੀ ਹੋਈ ਹੋਈ ਹੈ। ਬਹੁਤ ਪਿਆਰਾ ਪਿੰਟੈਕਸ ਪਾ ਕੇ ਬਾਟਮ ਦੇ ਨਾਲ ਦਾ ਇਹ ਪੈਚ ਲੱਗਿਆ ਹੋਇਆ, ਇਸੇ ਕਲਰ ਦੀ ਬਾਟਮ ਹੈ। ਬੜੀ ਪਿਆਰੀ ਬਟਨਸ ਦੀ ਡਿਜ਼ਾਈਨਿੰਗ ਹੈ, ਲੇਸ ਦੀ ਡਿਜ਼ਾਈਨਿੰਗ ਹੈ। ਬੜਾ ਪਿਆਰਾ ਇੱਕ ਪੈਚ ਰੈਡੀ ਕੀਤਾ ਹੋਇਆ ਪਿੰਟੈਕਸ ਦੇ ਨਾਲ ਤੇ ਘੇਰੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਬਾਜੂ ਤੇ ਲੇਸ ਆ ਜਾਣੀ ਜੀ, ਸਾਈਡ ਤੇ ਦਿੱਤੀ ਹੋਈ ਹੈ, ਇਹ ਬਾਜੂ ਤੇ ਯੂਜ਼ ਕਰਾਂਗੇ ਲੇਸ। ਨੈਕ ਬੜਾ ਪਿਆਰਾ ਬਣਿਆ ਤੇ ਨਾਲ ਮੈਚਿੰਗ ਬਾਟਮ, ਇਸੇ ਦਾ ਪੈਚ ਲੱਗਿਆ ਨੈਕ ਤੇ। ਤੇ ਮਲਮਲ ਕਾਟਨ ਦਾ ਦੁਪੱਟਾ, ਦੁਪੱਟੇ ਦੇ ਵੀ ਫੋਰ ਸਾਈਡ ਸੇਮ ਲੇਸ ਲੱਗੀ ਹੈ ਜੀ ਸਾਰੇ ਤੇ। ਦੁਪੱਟੇ ਦੇ ਫੋਰ ਸਾਈਡ ਦੇਖੋ ਸੇਮ ਲੇਸ ਲੱਗੀ ਹੈ। ਪੂਰਾ 2.5 ਮੀਟਰ ਦਾ ਦੁਪੱਟਾ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ, ਕਿੰਨਾ ਪਿਆਰਾ ਸੂਟ ਹੈ। ਪਿਓਰ ਕਾਟਨ ਦੇ ਵਿੱਚ ਬਹੁਤ ਸੋਹਣਾ ਸੂਟ। ਇਹ ਲੁੱਕ ਆ ਜਾਣੀ। 2400 ਪ੍ਰਾਈਸ ਹੈ ਜੀ, 2400 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਵੀ ਸਿੰਗਲ ਹੀ ਹੈ ਸੂਟ, ਕੋਈ ਕਲਰ ਆਪਸ਼ਨ ਨਹੀਂ ਹੈਗੀ ਸੂਟ 'ਚ। 2400 ਪ੍ਰਾਈਸ ਹੈ।
ਨੈਕਸਟ ਆ ਗਿਆ ਸੂਟ, ਬੜਾ ਸੋਹਣਾ ਪਰਪਲ ਜਿਹੀ ਟੋਨ ਤੇ ਪਿੰਕ ਪਿਆਜੀ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਇਹ ਵੀ ਸੂਟ ਕਾਟਨ ਬਹੁਤ ਜ਼ਿਆਦਾ ਫਾਈਨ ਹੈ ਜੀ, ਵੀ ਕਿਸੇ ਸੂਟ ਦੀ ਕਾਟਨ ਨਹੀਂ ਖਰਾਬ ਹੋਊਗੀ। ਨੈਕ ਤੇ ਦੇਖੋ ਕਿੰਨੀ ਪਿਆਰਾ, ਬਹੁਤ ਸੋਹਣਾ ਪੈਚ ਰੈਡੀ ਕੀਤਾ ਹੋਇਆ ਨੈਕ ਤੇ। ਲੇਸਿਸ ਦੀ ਡਿਜ਼ਾਈਨਿੰਗ ਹੈ, ਬਟਨਸ ਦੀ ਡਿਜ਼ਾਈਨਿੰਗ ਹੈ। ਇਹ ਲੁੱਕ ਆ ਜਾਣੀ ਹੈ। ਤੇ ਘੇਰੇ ਤੇ ਦੇਖੋ ਕਿੰਨਾ ਪਿਆਰਾ ਚੌੜੀ ਲੇਸ ਵੀ ਲੱਗੀ ਹੈ ਤੇ ਬਾਕੀ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਲੁੱਕ ਆਣੀ ਹੈ ਪੂਰੀ ਸੂਟ ਦੀ ਉੱਪਰ ਤੋਂ ਲੈ ਕੇ। ਇਹ ਬਾਜੂ ਤੇ ਆ ਜਾਣੀ ਲੇਸ ਜਿਹੜੀ ਸਾਈਡ ਤੇ ਦਿੱਤੀ ਹੋਈ ਹੈ, ਇਹ ਸਲੀਵਸ ਤੇ ਯੂਜ਼ ਕਰਾਂਗੇ। ਦੋਨੋਂ ਸਾਈਡ ਦਿੱਤੀ ਹੋਈ ਹੈ ਦੋਨੋਂ ਸਲੀਵਸ ਦੇ ਲਈ। ਇਹ ਆ ਗਈ ਆਪਣੀ ਸ਼ਰਟ, ਨਾਲ ਮੈਚਿੰਗ ਬਾਟਮ ਹੈ, ਬਾਟਮ ਤੇ ਵੀ ਲੇਸ ਦਿੱਤੀ ਹੋਈ ਹੈ। ਇਹ ਤੁਹਾਡੀ ਚੋਇਸ ਹੈ, ਤੁਸੀਂ ਲਗਾਣੀ ਹੈ ਨਹੀਂ ਲਗਾਣੀ, ਬਾਟਮ ਤੇ ਵੀ ਲੇਸ ਹੈ। ਤੇ ਨਾਲ ਮਲਮਲ ਕਾਟਨ ਦਾ ਦੁਪੱਟਾ ਪੂਰਾ 2.5 ਮੀਟਰ ਦਾ। ਲੁੱਕ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ, ਬਹੁਤ ਪਿਆਰਾ ਪੂਰਾ 2.5 ਮੀਟਰ ਦਾ ਦੁਪੱਟਾ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ, ਮਲਮਲ ਕਾਟਨ ਦਾ ਦੁਪੱਟਾ। ਇਹ ਲੁੱਕ ਆ ਜਾਣੀ। 2400 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, 2400 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹਦੇ ਚ ਇੱਕ ਕਲਰ ਆਪਸ਼ਨ ਹੈਗੀ ਆ ਆਪਣੇ ਕੋਲ, ਬੜਾ ਸੋਹਣਾ ਫਰੋਜ਼ੀ ਬਲੂ ਜਿਹਾ ਕਲਰ ਹੈ, ਮੋਰ ਪੰਖੀ ਜਿਹਾ ਕਲਰ ਹੈ ਸੇਮ ਦੇ ਵਿੱਚ। ਕਾਟਨ ਬਹੁਤ ਜ਼ਿਆਦਾ ਫਾਈਨ ਹੈ, ਕੋਈ ਕਲਰ ਨਹੀਂ ਖਰਾਬ ਹੋਣਾ। ਇਹ ਲੁੱਕ ਆ ਜਾਣੀ। ਨੈਕ ਤੇ ਬੜਾ ਪਿਆਰਾ ਪੈਚ ਬਣਿਆ। ਘੇਰੇ ਤੇ ਦੇਖੋ ਕਿੰਨੀ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ ਹੈ। ਘੇਰੇ ਤੇ ਵੀ ਕੋਈ ਲਾਈਨਿੰਗ ਨਹੀਂ ਲੱਗਣੀ। ਬਾਜੂ ਦੇ ਲਈ ਵੀ ਲੇਸ ਦਿੱਤੀ ਹੋਈ ਹੈ। ਮੈਚਿੰਗ ਬਾਟਮ ਹੈ ਤੇ ਮਲਮਲ ਕਾਟਨ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਮਲਮਲ ਕਾਟਨ ਦਾ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਇਹ ਲੁੱਕ ਆਣੀ, ਦੇਖੋ ਕਿੰਨਾ ਪਿਆਰਾ ਸੂਟ ਹੈ, ਕਲਰ ਬਹੁਤ ਪਿਆਰਾ ਇਹ ਵਾਲੇ ਸੂਟ ਦਾ ਵੀ। ਇਹ ਦੇਖੋ 2400 ਪ੍ਰਾਈਸ ਹੈ ਜੀ, 2400 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਸੂਟ ਦਿਖਾਉਂਦੇ ਆ, ਵਾਈਟ ਕਲਰ ਦੇ ਵਿੱਚ ਹੈ ਜੀ, ਬੜਾ ਪਿਆਰਾ ਕਰੀਮ ਰੰਗ ਦੇ ਵਿੱਚ ਹੈ, ਸੌਰੀ ਵਾਈਟ ਕਹਿ ਹੋ ਗਿਆ। ਬਹੁਤ ਪਿਆਰੇ ਡਿਜ਼ਾਈਨ ਦੇ ਵਿੱਚ ਹੈ ਸੂਟ।
ਸਾਰੀ ਲੇਸਿਸ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਉੱਪਰ ਤੋਂ ਲੈ ਕੇ ਸਾਰੀ ਸ਼ਰਟ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ। ਦੇਖੋ, ਜੁਆਇੰਟਰ ਲੇਸ ਪਾ ਕੇ ਇਹ ਸਾਰੀ ਡਿਜ਼ਾਈਨਿੰਗ ਕੀਤੀ ਹੋਈ ਹੈ ਸ਼ਰਟ ਤੇ, ਉੱਪਰ ਤੋਂ ਲੈ ਕੇ ਸਾਰੀ ਡਿਜ਼ਾਈਨਿੰਗ। ਘੇਰੇ ਤੇ ਵੀ ਲੇਸ ਲੱਗੀ ਹੈ ਤੇ ਇਸ ਦੇ ਬੈਕ ਪੱਲੇ ਤੇ ਵੀ ਹੈ ਲੇਸ। ਇਹ ਸ਼ਰਟ ਦੀ ਬੈਕ ਹੈ, ਬੈਕ ਤੇ ਵੀ ਪ੍ਰੋਪਰ ਲੇਸਿਸ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ, ਫਰੰਟ ਤੇ ਵੀ। ਇਹ ਫਰੰਟ ਆ ਗਿਆ ਤੇ ਉਹ ਬੈਕ ਸੀਗੀ ਤੇ ਇਹ ਬਾਜੂ ਤੇ ਆ ਜਾਣੀ ਜੀ। ਬਾਜੂ ਤੇ ਵੀ ਡਬਲ ਲੇਸ ਲੱਗੀ ਹੋਈ ਹੈ, ਅਲੱਗ ਤੋਂ ਦਿੱਤੀਆਂ ਹੋਈਆਂ ਸਲੀਵਸ, ਜਿੰਨੀ ਮਰਜ਼ੀ ਸਲੀਵਸ ਤੁਸੀਂ ਰੈਡੀ ਰੱਖ ਸਕਦੇ ਹੋ। ਨਾਲ ਪ੍ਰਿੰਟ ਦੇ ਵਿੱਚ ਬਾਟਮ ਹੈ, ਪ੍ਰਿੰਟ ਦੇ ਵਿੱਚ ਬਾਟਮ ਤੇ ਮਲਮਲ ਕਾਟਨ ਦਾ ਦੁਪੱਟਾ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਗਈ, ਬਹੁਤ ਪਿਆਰੀ ਲੇਸ ਲੱਗੀ ਹੋਈ ਹੈ ਦੁਪੱਟੇ ਤੇ। ਇਹ ਲੁੱਕ ਆਣੀ ਹੈ ਸੂਟ ਦੀ। 2800 ਪ੍ਰਾਈਸ ਹੈ ਜੀ, 2800 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ, ਬਹੁਤ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ 2800 ਪ੍ਰਾਈਸ ਹੈ ਵਾਲੇ ਸੂਟ ਦਾ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਓਮਟੈਕਸ ਬ੍ਰਾਂਡ ਦਾ ਸੂਟ ਹੈ ਜੀ ਇਹ। ਓਮਟੈਕਸ ਬ੍ਰਾਂਡ ਦਾ ਸੂਟ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਗ੍ਰੇ ਕਲਰ ਦੇ ਵਿੱਚ ਹੈ। ਲੁੱਕ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ, ਬਹੁਤ ਸੋਹਣਾ ਵਰਕ ਕੀਤਾ ਹੋਇਆ, ਬਹੁਤ ਪਿਆਰਾ ਵਰਕ ਹੈ। ਇਹ ਸਾਰਾ ਵਰਕ ਕੀਤਾ ਹੋਇਆ ਦੇਖੋ ਕਿੰਨਾ ਪਿਆਰਾ, ਮਜੈਂਟਾ ਜਿਹੇ ਕਲਰ ਦੇ ਵਿੱਚ, ਲਿਲਨ ਦੇ ਵਿੱਚ ਹੈ ਜੀ ਸੂਟ, ਕੋਈ ਲਾਈਨਿੰਗ ਨਹੀਂ ਲੱਗਣੀ। ਓਮਟੈਕਸ ਬ੍ਰਾਂਡ ਦਾ ਸੂਟ ਹੈ, ਨਾਲ ਮੈਚਿੰਗ ਬਾਟਮ ਰਹੂਗੀ ਤੇ ਨਾਲ ਬਹੁਤ ਪਿਆਰਾ ਸੌਫਟ ਦੇ ਵਿੱਚ ਦੁਪੱਟਾ ਰਹਿਣਾ। ਇਹ ਲੁੱਕ ਹੈ, ਬ੍ਰਾਂਡਡ ਸੂਟ ਹੈ, ਬਹੁਤ ਪਿਆਰਾ ਕਲਰ, ਬਹੁਤ ਸੋਹਣਾ ਸੂਟ। 2400 ਪ੍ਰਾਈਸ ਦੇ ਨਾਲ, 2400 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ। ਇਹਦੇ ਵਿੱਚ ਆਪਣੇ ਕੋਲ ਹੈਗਾ ਮਸਟਰਡ ਕਲਰ, ਮਸਟਰਡ ਕਲਰ ਹੈ। ਇਹ ਲੁੱਕ ਹੈ, ਬਹੁਤ ਸੋਹਣਾ ਗੋਲਡਨ ਤੇ ਮਸਟਰਡ ਦਾ ਕੰਬੀਨੇਸ਼ਨ, ਸਾਰਾ ਵਰਕ ਕੀਤਾ ਹੋਇਆ। ਘੇਰੇ ਤੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਕੀਤਾ ਹੋਇਆ ਸੂਟ ਤੇ। ਓਮਟੈਕਸ ਬ੍ਰਾਂਡ ਦਾ ਸੂਟ ਹੈ ਜੀ ਇਹ ਵੀ, ਨਾਲ ਮੈਚਿੰਗ ਬਾਟਮ ਤੇ ਬਹੁਤ ਪਿਆਰਾ ਦੁਪੱਟਾ। ਇਹ ਲੁੱਕ ਆ ਗਈ, ਬਹੁਤ ਸੋਹਣਾ ਦੁਪੱਟਾ ਮਸਟਰਡ ਕਲਰ ਦੇ ਵਿੱਚ। ਇਹ ਲੁੱਕ ਆਣੀ ਹੈ ਸੂਟ ਦੀ।
2400 ਪ੍ਰਾਈਸ ਹੈ ਜੀ, 2400 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਓਮਟੈਕਸ ਬ੍ਰਾਂਡ ਦਾ। ਇੱਕ ਸੂਟ ਮੈਂ ਤੁਹਾਨੂੰ ਹੋਰ ਦਿਖਾਣਾ, ਬਲੈਕ ਕਲਰ ਦੇ ਵਿੱਚ ਹੈ ਜੀ। ਬਹੁਤ ਪਿਆਰਾ ਸੂਟ ਹੈ ਇਹ, ਸਾਡਾ ਸਭ ਤੋਂ ਹਿੱਟ ਸੂਟ ਹੈ ਜੀ। ਕੋਈ ਲਾਈਨਿੰਗ ਨਹੀਂ ਲੱਗਣੀ, ਗੋਟਾ ਪੱਤੀ ਦਾ ਵਰਕ ਹੋਇਆ ਸੂਟ ਤੇ। ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਸਾਰਾ ਗੋਟਾ ਪੱਤੀ ਦਾ ਵਰਕ ਹੋਇਆ ਨੈਕ ਤੇ, ਸਾਰਾ ਹੈਂਡ ਵਰਕ ਹੋਇਆ, ਵਿੱਚ ਵੀ ਹਲਕੀ ਹਲਕੀ ਬੂਟੀ ਹੈ ਤੇ ਘੇਰੇ ਤੇ ਬਰੀਕ ਲੇਸ ਲੱਗੀ ਹੋਈ ਹੈ। ਪਿਓਰ ਕਾਟਨ ਦੇ ਵਿੱਚ ਹੈ, ਨਾਲ ਮੈਚਿੰਗ ਬਾਟਮ ਕਰੀਮ ਰੰਗ ਦੀ ਤੇ ਬਹੁਤ ਪਿਆਰਾ ਦੁਪੱਟਾ ਰੈਡੀ ਕੀਤਾ ਹੋਇਆ ਇਹਦੇ। 2.5 ਮੀਟਰ ਦਾ ਦੁਪੱਟਾ, ਦੁਪੱਟੇ ਤੇ ਸਾਰੇ ਵਿੱਚ ਗੋਟਾ ਪੱਤੀ ਦਾ ਵਰਕ ਹੈ। ਵਿੱਚ ਦੇਖੋ, ਸਾਰੇ ਦੇ ਵਿੱਚ ਗੋਟਾ ਪੱਤੀ ਦਾ ਵਰਕ ਹੈ ਤੇ ਪ੍ਰੋਪਰ ਡਬਲ ਲੇਸ ਦੀ ਪੱਟੀ ਲਗਾ ਕੇ ਸੂਟ ਦੇ ਨਾਲ ਦੀ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਲੁੱਕ ਆ ਜਾਣੀ। ਜਿਵੇਂ ਕਿਸੇ ਗਰਮੀਆਂ ਦਾ ਕੋਈ ਫੰਕਸ਼ਨ ਵੀ ਹੁੰਦਾ ਤਾਂ ਵੀ ਵੀਅਰ ਕੀਤਾ ਹੋਇਆ ਇਹ ਸੂਟ ਬਹੁਤ ਪਿਆਰਾ ਲੱਗਦਾ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ, ਬਲੈਕ ਕਲਰ ਦੇ ਵਿੱਚ ਬਹੁਤ ਸੋਹਣਾ। 2500 ਪ੍ਰਾਈਸ ਹੈ, ਵੀ ਸਿੰਗਲ ਹੈ ਸੂਟ, 2500 ਪ੍ਰਾਈਸ ਦੇ ਨਾਲ। 2500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਲੁੱਕ ਆ ਜਾਣੀ। ਬਹੁਤ ਪਿਆਰਾ ਗੋਟਾ ਪੱਤੀ ਦਾ ਵਰਕ ਦੁਪੱਟੇ 'ਚ ਵੀ ਹੋਇਆ, ਨੈਕ ਤੇ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, 2500 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.